ਗੋਡਿਆਂ ਦਾ ਦਰਦ, ਰੀੜ੍ਹ ਦੀ ਹੱਡੀ ਦਾ ਦਰਦ, ਮਾਈਗ੍ਰੇਨ ਤੇ ਸਰਵਾਈਕਲ, ਇਹ ਬਾਪੂ 5 ਮਿੰਟ 'ਚ ਠੀਕ ਕਰ ਦਿੰਦਾ ਆ। ਬਜ਼ੁਰਗ ਬੰਦੇ ਵੀ ਨੌਜਵਾਨਾਂ ਵਾਂਗੂ ਦੌੜਦੇ ਆ ਬਾਪੂ ਕੋਲੋਂ ਆ ਕੇ। ਬਾਪੂ ਦਾ ਸ਼ਰਤੀਆ ਇਲਾਜ ਆ, 5 ਮਿੰਟ 'ਚ ਬਾਪੂ ਠੀਕ ਕਰਕੇ ਤੋਰ ਦਿੰਦਾ ਆ। ਬਾਕੀ ਗੱਲਬਾਤ ਬਾਪੂ ਨਾਲ ਕਰਦੇ ਆ। ਬਹੁਤ ਹੱਥਾਂ 'ਚ ਜਾਦੂ ਆ ਇਸ ਬਜ਼ੁਰਗ ਦੇ ਤੇ ਲੱਖਾਂ ਲੋਕ ਠੀਕ ਹੋ ਕੇ ਜਾਂਦੇ ਆ। ਆਜੋ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਤੇ ਜ਼ਿੰਦਗੀ ਦੇ ਜਿਹੜੇ ਦੁੱਖ ਲੋਕਾਂ ਦੇ ਉਹ ਸੁਣਦੇ ਆ।
ਜਿੱਥੋਂ ਹਿੱਲੀ ਪਿਆ ਉੱਥੇ ਹੀ ਸੈੱਟ ਕਰ ਦਿੰਦੇ ਆ, ਬਿਲਕੁਲ ਠੀਕ ਹੋ ਜਾਂਦਾ। ਦੇਸੀ ਇਲਾਜ ਆ। ਹਾਂ। ਜਿਹੜਾ ਬੰਦਾ ਕਹਿੰਦਾ ਮੇਰੀ ਇੰਨਾ ਸਮੇਂ ਤੋਂ ਪੀੜ ਆ, ਮੇਰੇ ਮੋਢਾ ਨਹੀਂ ਚੱਕ ਹੁੰਦਾ, ਮੇਰੀ ਬਾਂਹ ਨਹੀਂ ਠੀਕ ਹੁੰਦੀ, ਮੇਰਾ ਸਰਵਾਈਕਲ ਹੈ, ਸਰਵਾਈਕਲ ਇੱਕ ਇਹੀ ਜਿਹੀ ਚੀਜ਼ ਹੈ।
ਦੋਸਤੋ, ਬਾਬਾ ਜੀ ਕੋਲ ਆਏ ਆ ਪਟਿਆਲੇ ਦੇ ਵਿੱਚ। ਬਹੁਤ ਸੁਣਿਆ ਲੋਕਾਂ ਦੇ ਗੋਡੇ, ਡਿਸਕ ਪ੍ਰੋਬਲਮ, ਮੋਢਿਆਂ ਦਰਦ, ਸਰਵਾਈਕਲ। ਖੁਸ਼ੀ ਇਸ ਗੱਲ ਦੀ ਆ ਕਿ ਬਾਬਾ ਜੀ ਕਿਸੇ ਤਰ੍ਹਾਂ ਦਾ ਵੀ ਮਤਲਬ ਅੰਗਰੇਜ਼ੀ ਇਲਾਜ ਨਹੀਂ ਹੈਗਾ, ਬਿਲਕੁਲ ਆਯੁਰਵੈਦਿਕ ਆ, ਜ਼ਿੰਦਗੀ ਦਾ ਐਕਸਪੀਰੀਅੰਸ ਆ, ਵੱਡੇ ਵਡੇਰਿਆਂ ਤੋਂ ਸਿੱਖੀਆਂ ਚੀਜ਼ਾਂ ਆ। ਪਹਿਲਾਂ ਪੁਲਿਸ ਦੇ ਵਿੱਚ ਸੇਵਾ ਨਿਭਾਈ ਤੇ ਅੱਜ ਲੋਕਾਂ ਦੀ ਸੇਵਾ ਕਰ ਰਹੇ ਆ, ਕੰਮਕਾਰ ਕਰ ਰਹੇ ਆ। ਬਿਨਾਂ ਕਿਸੇ ਆਪਰੇਸ਼ਨ ਤੋਂ ਰੀੜ੍ਹ ਦੀ ਹੱਡੀ ਦਾ ਇਲਾਜ, ਗੋਡਿਆਂ ਦਾ ਇਲਾਜ। ਲੋਕਾਂ ਨੂੰ ਗੋਡੇ ਬਦਲਣੇ ਪੈ ਜਾਂਦੇ ਆ, ਪਰ ਬਾਬਾ ਜੀ ਦਾਅਵਾ ਕਰਦੇ ਕਿ ਮੇਰੇ ਤੋਂ ਇੱਕ ਵਾਰੀ ਲੈ ਆਓ। ਜਿਹੜਾ ਬੰਦਾ ਕਹਿੰਦਾ ਨਾ ਮੇਰੇ ਗੋਡੇ ਠੀਕ ਨਹੀਂ ਹੁੰਦੇ, ਰੀੜ੍ਹ ਦੀ ਹੱਡੀ ਠੀਕ ਨਹੀਂ ਹੁੰਦੀ, ਬਾਬਾ ਜੀ ਦਾ ਸ਼ਰਤੀਆ ਇਲਾਜ ਆ। ਅਸੀਂ ਖੁਦ ਆਏ ਆ ਆਪਣੀ ਫੈਮਿਲੀ ਨੂੰ ਲੈ ਕੇ, ਬਹੁਤ ਵਧੀਆ ਲੱਗਿਆ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਦੀਨ ਦੁਨੀਆ ਤੱਕ ਗੱਲ ਪੁੱਜੇ। ਲੋਕੀ ਗੋਡਿਆਂ ਤੋਂ ਬਹੁਤ ਪਰੇਸ਼ਾਨ ਆ, ਲੋਕੀ ਰੀੜ੍ਹ ਦੀ ਹੱਡੀ ਤੋਂ ਬਹੁਤ ਪਰੇਸ਼ਾਨ ਆ, ਸਰਵਾਈਕਲ ਤੋਂ ਬਹੁਤ ਪਰੇਸ਼ਾਨ ਆ, ਮਾਈਗ੍ਰੇਨ ਤੋਂ ਬਹੁਤ ਪਰੇਸ਼ਾਨ ਆ, ਕਈਆਂ ਦੀ ਧਰਨ ਪੈਂਦੀ ਆ, ਉਹ ਤੋਂ ਬਹੁਤ ਪਰੇਸ਼ਾਨ ਆ। ਬਾਬਾ ਜੀ ਨੂੰ ਮਿਲੇ ਆ। ਬਾਬਾ ਜੀ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਇਹ ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦਿਆਂ ਨੂੰ ਜੀ?
ਦੇਖੋ ਜੀ, ਮੈਂ 1984-85 ਤੋਂ ਕਰ ਰਿਹਾ। ਅੱਛਾ। ਉੱਥੇ ਮੈਨੂੰ ਇੱਕ ਡਾਕਟਰ ਸਾਹਿਬ ਮਿਲੇ ਸੀਗੇ ਬੰਗਾਲੀ। ਅੱਛਾ। ਅਸੀਂ ਮੁੰਡੇ ਖੁੰਡੇ ਸੀਗੇ, ਉਹਨਾਂ ਨੂੰ ਉਹ ਰਿਟਾਇਰ ਤੇ। ਹਾਂ। ਜੇ ਉਹਨਾਂ ਕੋਲ ਕੋਈ ਮਰੀਜ਼ ਆ ਜਾਂਦਾ ਸੀਗਾ, ਉਹਨਾਂ ਨੂੰ ਇੱਕ ਸਹਾਇਕ ਦੀ ਲੋੜ ਹੁੰਦੀ ਤੀ। ਇਹ ਮੈਨੂੰ ਸ਼ੌਕ ਸੀ, ਮੈਂ ਉਹਨਾਂ ਦੇ ਲੱਗ ਗਿਆ ਚਰਨੀਂ। ਲੱਗਿਆ ਹੋਇਆ ਉਹਨਾਂ ਦੇ ਨਾਲ ਕਾਫੀ ਟਾਈਮ ਮੈਂ ਮਰੀਜ਼ਾਂ ਨੂੰ ਠੀਕ ਕਰਾਉਂਦਾ ਰਿਹਾ। ਮੈਨੂੰ ਸ਼ੌਕ ਸੀਗਾ, ਉਹਨਾਂ ਦੇ ਕੋਲ ਮੈਂ ਆ ਬੁੱਤ ਬਾਰੇ, ਹੱਡੀਆਂ ਬਾਰੇ ਸਾਰੀ ਨੌਲੇਜ ਉੱਥੋਂ ਪੈਦਾ ਕਰੀ, ਇਹ ਡਾਕਟਰ ਸਾਹਿਬ ਕੋਲੋਂ। ਉਹ ਸਰਕਾਰੀ ਡਾਕਟਰ ਰਿਟਾਇਰ ਹੋਏ ਹੋਏ ਸੀ, ਅਮਲੋਹ ਦੀ ਗੱਲ ਹੈ। ਉਹ ਤੋਂ ਬਾਅਦ ਉਹ ਪਤਾ ਨਹੀਂ ਕਿੱਧਰ ਚਲੇ ਗਏ, ਮੈਂ ਵੀ ਇੱਧਰ ਆ ਗਿਆ, ਪਟਿਆਲੇ ਏਰੀਏ ਦੇ ਵਿੱਚ। ਫਿਰ ਮੇਰਾ ਸ਼ੌਕ ਵੱਧਦਾ ਗਿਆ, ਵੱਧਦਾ ਗਿਆ, ਹੱਡੀਆਂ ਦੇ ਬੁੱਤ ਬਾਰੇ ਮੈਨੂੰ ਪੂਰੀ ਨੌਲੇਜ ਹੋ ਗਈ। ਫਿਰ ਮੈਂ ਉਹੀ ਆਪਣਾ ਕੰਮ ਸ਼ੁਰੂ ਕਰਦਾ ਰਿਹਾ ਕਿ ਇਹਦੀ ਲੱਤ ਸਮਾਰਤੀ, ਪੈਰ ਸਮਾਰਤਾ, ਗੋਡਾ ਸਮਾਰਤਾ, ਸਰਵਾਈਕਲ ਠੀਕ ਕਰਤਾ।
ਇਹ ਹੁਣ ਤੱਕ ਮੈਂ ਉਹੀ ਸੇਵਾ ਨਿਭਾਉਂਦਾ ਚੱਲਿਆ ਆ ਰਿਹਾ। ਇਹ ਮੇਰਾ ਜਿਵੇਂ ਉਹਨਾਂ ਨੇ ਤਜਰਬਾ ਦੱਸਿਆ ਹੋਇਆ ਸੀਗਾ, ਉਹ ਸਾਰੇ ਤਜਰਬੇ ਪਾਸ ਨੇ।
ਅੱਛਾ ਜੀ।
ਹਾਂ, ਕੋਈ ਵੀ ਮਰੀਜ਼ ਇਹ ਨਹੀਂ ਹੈਗਾ ਵੀ ਨਾ ਠੀਕ ਹੋਵੇ। ਹਾਂ। ਔਰ ਕੋਈ ਦਵਾਈ ਦੇਣ ਦੀ ਲੋੜ ਨਹੀਂ ਹੈ, ਕੋਈ ਬਹੁਤੀ ਮਾਲਸ਼ ਕਰਨ ਦੀ ਲੋੜ ਨਹੀਂ ਹੈ। ਹੱਡੀਆਂ ਦਾ ਕੰਮ ਹੈ, ਹੱਡੀਆਂ ਦਾ ਕੰਮ ਜਿੱਥੋਂ ਹਿੱਲੀ ਪਿਆ ਉੱਥੇ ਹੀ ਸੈੱਟ ਕਰ ਦਿੰਦੇ ਆ, ਬਿਲਕੁਲ ਠੀਕ ਹੋ ਜਾਂਦਾ।
ਠੀਕ ਆ।
ਪਰ ਮੈਂ ਟੁੱਟੀ ਹੱਡੀ ਦਾ ਕੋਈ ਇਲਾਜ ਨਹੀਂ ਕਰਦਾ। ਹਾਂ। ਕਿਉਂਕਿ ਉਹਨੂੰ ਪਲਾਸਟਰ ਲਾਉਣਾ ਪੈਂਦਾ। ਸਾਡੇ ਕੋਲ ਐਡਾ ਵੱਡਾ ਨਹੀਂ, ਸਾਡੇ ਕੋਲ ਦੇਸੀ ਇਲਾਜ ਹੈ। ਹਾਂ। ਜਿਹੜਾ ਬੰਦਾ ਕਹਿੰਦਾ ਮੇਰੀ ਇੰਨਾ ਸਮੇਂ ਤੋਂ ਪੀੜ ਹੈ, ਮੇਰੇ ਮੋਢਾ ਨਹੀਂ ਚੱਕ ਹੁੰਦਾ, ਮੇਰੀ ਬਾਂਹ ਨਹੀਂ ਠੀਕ ਹੁੰਦੀ, ਮੇਰਾ ਸਰਵਾਈਕਲ ਹੈ। ਸਰਵਾਈਕਲ ਇੱਕ ਇਹੀ ਜਿਹੀ ਚੀਜ਼ ਹੈ ਵੀ ਆਮ ਤੌਰ ਤੇ ਲੋਕਾਂ ਨੇ ਹਊਆ ਬਣਾਤਾ ਸਰਵਾਈਕਲ ਦਾ, ਹਾਂ, ਵੀ ਇਹ ਇੱਕ ਕੈਂਸਰ ਹੈ। ਇਹ ਕੋਈ ਕੈਂਸਰ ਨਹੀਂ, ਕੋਈ ਕੁਛ ਨਹੀਂ। ਸਰਵਾਈਕਲ ਸਾਡਾ ਰੀੜ੍ਹ ਦੀ ਹੱਡੀ ਦਾ ਇੱਕ ਉੱਪਰਲਾ ਪਾਰਟ ਹੈ ਸੱਤ ਮਣਕਿਆਂ ਦਾ, ਜਿਹਦੇ ਉੱਤੇ ਸਾਡਾ ਮੇਰੂਦੰਡ ਆ, ਸਿਰ ਘੁੰਮਦਾ, ਮੂੰਹ ਘੁੰਮਦਾ, ਉਹ ਪਾਰਟ ਦਾ ਨਾਂ ਸਰਵਾਈਕਲ ਹੈ। ਉਹਦੇ ਵਿੱਚ ਜਦੋਂ ਕੋਈ ਨਾ ਕੋਈ ਐਲਰਜੀ ਪੈਦਾ ਹੁੰਦੀ ਹੈ, ਮਣਕੇ ਆਪਸ ਵਿੱਚ ਹੀ ਅੜਨ ਲੱਗ ਜਾਂਦੇ ਨੇ, ਇਹ ਦਿਮਾਗ ਦੇ ਵਿੱਚ ਨੂੰ ਖੂਨ ਦੀ ਸਪਲਾਈ ਘਟ ਜਾਂਦੀ ਹੈ, ਦਿਮਾਗ ਤੇ ਲੋਡ ਪੈਣ ਲੱਗ ਜਾਂਦਾ ਹੈ। ਉਹ ਸਰਵਾਈਕਲ ਨੂੰ ਠੀਕ ਕਰਨਾ ਆਪਣੇ ਹੱਥ ਦਾ ਕੰਮ ਹੈ, ਦਵਾਈ ਨਹੀਂ ਉਹਨੂੰ ਕੋਈ ਵੀ ਠੀਕ ਕਰ ਸਕਦੀ। ਇਹ ਜੇ ਕੋਈ ਕਹੋ ਕਿ ਵੀ ਕੈਂਸਰ ਆ, ਕੋਈ ਬਿਮਾਰੀ ਆ, ਬਿਮਾਰੀ ਵੀ ਕੋਈ ਨਹੀਂ, ਉਹ ਸਾਡੇ ਸਰੀਰ ਦਾ ਪਾਰਟ ਹੈ। ਅੱਛਾ। ਇਹ ਬਾਕੀ ਰਹੇ ਮੋਢੇ, ਇਹ ਜਿਹੜਾ ਮੋਢਿਆਂ ਦਾ ਕੰਮ ਹੈ, ਇਹ ਸਾਡਾ ਪ੍ਰੈਸ਼ਰ ਦਾ ਕੰਮ ਹੈ। ਇਹ ਜਿਨ੍ਹਾਂ ਦੇ ਆਹ ਸਾਡੇ ਹੰਸ ਸਹੀ ਨੇ, ਹਾਂ, ਖੂਨ ਦਾ ਪ੍ਰੈਸ਼ਰ ਸਹੀ ਜਾਂਦਾ ਹੈ, ਹਾਂ, ਉਹਦੇ ਮੋਢੇ ਬਿਲਕੁਲ ਚੱਕੇ ਜਾਣਗੇ।
ਠੀਕ ਆ।
ਇਹ ਜਿਹੜੇ ਬੰਦੇ ਆਮ ਅਨਾੜੀ ਇਹਨਾਂ ਨੂੰ ਮਲਾ ਲੈਂਦੇ ਨੇ ਮੋਢਿਆਂ ਨੂੰ, ਮੋਢਾ ਮਲਣ ਦੇ ਨਾਲ ਮੋਢਾ ਖੜ੍ਹ ਜਾਂਦਾ। ਇਹ ਮੋਢਾ ਮਲਣਾ ਨਹੀਂ ਚਾਹੀਦਾ, ਇਹਦੀਆਂ ਹੱਡੀਆਂ ਹੀ ਠੀਕ ਕਰਨੀਆਂ ਚਾਹੀਦੀਆਂ ਨੇ। ਠੀਕ। ਸਾਰੇ ਮਰੀਜ਼ ਬਿਲਕੁਲ ਸਹੀ ਨੇ ਸਾਡੇ। ਇਹ ਜਿਹੜਾ ਵੀ ਮੇਰੇ ਕੋਲ ਆਉਂਦਾ ਹੈ, ਮੋਢਾ ਨਹੀਂ ਕਿਸੇ ਦਾ ਖੜ੍ਹਦਾ, ਕੂਹਣੀਆਂ, ਹੱਥ, ਪੰਜੇ, ਸਾਰਾ ਸਾਡਾ ਜਿਹੜਾ ਹੱਡੀਆਂ ਦਾ ਕੰਮ ਹੈ, ਉਹ ਅਸੀਂ ਉੱਥੇ ਹੀ ਪਹਿਲਾਂ ਵਾਲੀ ਜਗ੍ਹਾ ਕਰ ਦਿੰਦੇ ਹਾਂ। ਇਸ ਗੱਲ ਕਰਕੇ ਸਾਡਾ ਇਹ ਕੰਮ ਠੀਕ ਚੱਲ ਰਿਹਾ।
ਜਿਨ੍ਹਾਂ ਦੇ ਪੁਆਇੰਟ ਹਿੱਲ ਜਾਂਦੇ, ਹੱਡੀ ਹਿੱਲ ਜਾਂਦੀ, ਮੰਨ ਲਓ।
ਹਾਂ, ਰੀੜ੍ਹ ਦੀ ਹੱਡੀ। ਹਾਂ, ਅਗਲੀ ਗੱਲ।
ਇੱਕ ਸਾਡੀਆਂ ਮਾਵਾਂ ਭੈਣਾਂ ਦੇ ਨਾ ਗੋਡਿਆਂ ਦੀ ਬਹੁਤ ਦਿੱਕਤ ਆ, ਜਿੱਦਾਂ ਮੇਰੇ ਮਾਤਾ ਜੀ ਨੂੰ ਗੋਡਿਆਂ ਦੀ ਪ੍ਰੋਬਲਮ ਸੀ, ਤੁਸੀਂ ਠੀਕ ਕੀਤਾ।
ਹਾਂਜੀ, ਹਾਂਜੀ।
ਇਹ ਬਾਬਾ ਜੀ, ਗੋਡੇ ਕਿਉਂ ਦੁਖਦੇ ਲੋਕਾਂ ਦਾ? ਲੋਕਾਂ ਕੋਈ ਕਹਿੰਦੇ ਗਰੀਸ ਖਤਮ ਹੋ ਜਾਂਦੀ ਆ, ਇਹਦਾ ਕੀ ਕਾਰਨ ਆ?
ਦੇਖੋ, ਗੋਡੇ ਦੇ ਵਿੱਚ ਗਰੀਸ ਤਾਂ ਹੁੰਦਾ ਹੀ ਨਹੀਂ, ਗੋਡੇ ਦੇ ਵਿੱਚ ਤਾਂ ਗੈਪ ਹੁੰਦਾ।
ਅੱਛਾ ਜੀ।
ਕੋਈ ਗਰੀਸ ਨਹੀਂ ਹੈ, ਕੋਈ ਤੇਲ ਨਹੀਂ ਹੈ।
ਅੱਛਾ ਜੀ।
ਇਹ ਜਿਹੜਾ ਸਾਡੇ ਸਪਲਾਈ ਹੈ ਢਿੱਡ ਦੇ ਵਿੱਚੋਂ ਚੂਲੇ 'ਚ ਜਾਂਦੀ ਹੈ।
ਅੱਛਾ ਜੀ।
ਚੂਲੇ ਦੇ ਵਿੱਚੋਂ ਅੱਗੇ ਗੋਡੇ ਜਾਂਦੀ ਹੈ।
ਠੀਕ ਆ।
ਜਦੋਂ ਸਾਡਾ ਚੂਲਾ ਖੜ੍ਹਦਾ ਹੈ, ਹਾਂ, ਜਦੋਂ ਸਾਡਾ ਚੂਲਾ ਖੜ੍ਹਦਾ ਹੈ, ਉਹ ਫਿਰ ਓਨੀ ਓ ਸਪਲਾਈ ਸਾਡੇ ਗੋਡੇ 'ਚ ਘਟ ਜਾਂਦੀ ਹੈ।
ਠੀਕ ਆ।
ਪਰ ਚੂਲੇ ਦੇ ਵਿੱਚ ਕੋਈ ਦਰਦ ਨਹੀਂ ਹੁੰਦਾ, ਇਹ ਸ਼ਰਤੀਆ ਗੱਲ ਹੈ, ਚਾਹੇ ਖੜ੍ਹ ਵੀ ਜਾਵੇ ਪੂਰਾ, ਪਰ ਇਹ ਜਿਹੜਾ ਗੋਡਾ ਸਾਡੇ, ਇਹਦੇ ਵਿੱਚ ਦਰਦ ਪੈਦਾ ਹੋ ਜਾਂਦਾ, ਕਿਉਂਕਿ ਗੋਡਾ ਚੱਲਦਾ ਹੈ। ਇਹ ਜਦੋਂ ਇਸ ਤਰ੍ਹਾਂ ਕਰਕੇ ਚੱਲਦਾ ਹੈ, ਇਹਦੇ ਮਾਸ ਦੇ ਵਿੱਚ ਸੋਜ ਆ ਜਾਂਦੀ ਹੈ ਮਾਸਪੇਸ਼ੀਆਂ 'ਚ, ਗੋਡਾ ਸੁੱਜ ਜਾਂਦਾ ਹੈ, ਗੋਡਾ ਮੁੱਚਣੋਂ ਹਟ ਜਾਂਦਾ ਹੈ। ਉਹਦਾ ਕਾਰਨ ਇਹ ਹੁੰਦਾ ਵੀ ਸਾਡੇ ਚੂਲੇ 'ਚ ਨੁਕਸ ਆ ਗਿਆ।
ਅੱਛਾ ਜੀ।
ਨਹੀਂ, ਜੇ ਚੂਲੇ ਨੂੰ ਅਸੀਂ ਠੀਕ ਕਰ ਦਈਏ, ਜੇ 50% ਤੱਕ ਚੂਲਾ ਖੜ੍ਹਾ ਹੈ, ਉਹਨੂੰ ਲੈ ਆਓ, ਅਸੀਂ ਠੀਕ ਕਰ ਦਿੰਦੇ ਹਾਂ, ਨਾਲ ਦੀ ਨਾਲ ਗੋਡਾ ਠੀਕ ਹੋ ਜਾਂਦਾ।
ਅੱਛਾ। ਹਾਂ। ਮੇਨ ਮਿਕਸ, ਮਤਲਬ ਜਿਹੜਾ ਮੇਨ ਪ੍ਰੋਬਲਮ ਚੂਲੇ 'ਚ ਹੁੰਦੀ ਆ।
ਹਾਂ, ਅਸਲੀ ਜਿਹੜੀ ਮੇਨ ਗੱਲ ਹੈ, ਚੂਲਾ ਖੜ੍ਹਦਾ ਪਹਿਲਾਂ।
ਅੱਛਾ ਜੀ।
ਜੇ ਚੂਲੇ ਦੇ ਵਿੱਚੋਂ ਸਪਲਾਈ ਖੜ੍ਹ ਗਈ ਗੋਡੇ ਜਾਣ ਨੂੰ, ਫਿਰ ਗੋਡੇ ਸੋਜ ਆਉਣੀ ਪੈਦਾ ਹੋ ਜਾਂਦੀ ਆ।
ਠੀਕ ਆ।
ਜੇ 50 ਕੁ ਪਰਸੈਂਟ 'ਚ ਨੁਕਸ ਆ ਗਿਆ ਗਾ ਚੂਲੇ ਦੇ ਵਿੱਚ, ਤਾਂ ਚੂਲਾ ਠੀਕ ਹੋ ਜਾਂਦਾ 50% ਤੋਂ।
ਠੀਕ ਆ।
ਤੇ ਨਾਲੇ ਸਾਡਾ ਗੋਡਾ ਵੀ ਠੀਕ ਹੋ ਜਾਂਦਾ, ਉਹਦੇ ਸੋਜ ਆਉਣੀ ਹਟ ਜਾਂਦੀ ਆ, ਗੋਡਾ ਹੌਲਾ ਹੋ ਜਾਂਦਾ, ਚਾਹੇ ਭੱਜਿਆ ਫਿਰੀ ਜਾਓ।
ਅੱਜ ਕੱਲ੍ਹ ਬਹੁਤ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਮਣਕੇ ਲੋਕਾਂ ਦੇ ਬਹੁਤ, L5, L7, L6, ਬਹੁਤ ਲੋਕੀ ਕਹਿੰਦੇ ਜੀ ਮਣਕੇ ਹਿਲਦੇ ਆ। ਇਹਦਾ ਇਲਾਜ ਵੀ ਆਪਣੇ ਤੋਂ ਹੈਗਾ?
ਹਾਂ, ਦੇਖੋ ਗੱਲ ਇਹ ਹੈ ਜੀ, ਇਹ ਜਿਹੜੇ ਸੱਤ ਮਣਕੇ ਨੇ ਸਾਡੇ, ਇਹ ਤਾਂ ਜਿਵੇਂ ਸਰਵਾਈਕਲ ਹੈ, ਇਹ ਗਲ ਦੇ ਵਿੱਚ ਨੇ। ਉਹਨਾਂ ਤੋਂ ਹੇਠਲੇ ਪਾਸੇ ਸਾਡੇ ਜਿਹੜੇ 10 ਮਣਕੇ ਨੇ, ਉਹਨਾਂ ਦੇ ਵਿੱਚ ਜੋੜ ਹੈ, ਉਹ ਤਾਂ ਹਿਲਦੇ ਹੀ ਨਹੀਂ ਹੁੰਦੇ ਛੇਤੀ। ਜੇ ਕੋਈ ਪਿੱਠ ਦੇ ਵਿੱਚ ਬਹੁਤ ਜ਼ਬਰਦਸਤ ਸੱਟ ਲੱਗੇ, ਉਹ 10 ਮਣਕੇ ਪਿੱਛੋਂ ਹਿੱਲ ਸਕਦੇ ਨੇ, ਫਿਰ ਉਹ ਮੁੜ ਕੇ ਠੀਕ ਨਹੀਂ ਹੁੰਦੇ ਛੇਤੀ।
ਅੱਛਾ ਜੀ।
ਉਹ ਉੱਥੇ ਸਾਨੂੰ ਪਲਾਸਟਰ ਲਵਾਉਣਾ ਪਊ, ਕੋਈ ਚੀਜ਼ ਲਾਉਣੀ ਪਊਗੀ, ਬੰਦੇ ਨੂੰ ਮੰਜੇ ਤੇ ਸਿੱਧਾ ਹੀ ਲੇਟਣਾ ਪਊ 6 ਮਹੀਨੇ। ਇਹ ਉਹ ਤੋਂ ਹੇਠਲੇ ਪਾਸੇ ਜਿਹੜੇ ਸਾਡੇ ਇਹ ਪੰਜ ਮਣਕੇ ਛੇ ਖੁੱਲ੍ਹੇ ਨੇ, ਉਹਨਾਂ ਦੇ ਵਿੱਚ ਪਸਲੀਆਂ ਨੂੰ ਜੋੜ ਨਹੀਂ ਹੈ, ਉਹ ਮਣਕੇ ਕਈ ਵਾਰ ਹਿੱਲ ਜਾਂਦੇ ਨੇ।
ਅੱਛਾ।
ਉਹ ਜਦੋਂ ਮਣਕੇ ਜਾਂ ਕੋਈ ਪਸਲੀ ਗੇੜਾ ਖਾ ਜਾਵੇ, ਉੱਥੇ ਸੋਜ ਆ ਜਾਂਦੀ ਹੁੰਦੀ ਆ। ਮਣਕੇ ਨੂੰ ਉਹਨੂੰ ਸਿੱਧਾ ਕਰ ਦਿਓ, ਜਿਹਨੂੰ ਤਜਰਬਾ ਹੈ, ਆਮ ਨਹੀਂ, ਨਹੀਂ ਤਾਂ ਪਿੱਠ ਖੜ੍ਹ ਜੂਗੀ।
ਅੱਛਾ ਜੀ।
ਉਹਨੂੰ ਸਿੱਧਾ ਕਰਨ ਦੇ ਨਾਲ ਦਰਦ ਬੰਦ ਹੋ ਜਾਂਦਾ, ਬੰਦਾ ਠੀਕ ਹੋ ਜਾਂਦਾ।
ਬਾਬਾ ਜੀ, ਕਿੰਨੇ ਕੁ ਮਰੀਜ਼ ਠੀਕ ਕਰਤੇ? ਕਹਿੰਦੇ ਜਦੋਂ ਨੌਕਰੀ ਸੇਵਾ ਨਿਭਾ ਰਹੇ ਸੀਗੇ, ਹਾਂਜੀ, ਉਦੋਂ ਵੀ ਬਹੁਤ ਲੋਕਾਂ ਦਾ ਭਲਾ ਕੀਤਾ।
ਬਹੁਤ ਜ਼ਿਆਦਾ।
ਤੇ ਹੁਣ ਕਿੰਨੇ ਕੁ, ਜਿੱਦਾਂ ਰਸ਼ ਬਾਹਰ ਬਹੁਤ ਪਿਆ ਆ?
ਦੇਖੋ ਜੀ, ਹੁਣ ਜੇ ਇਹ ਘੱਟੋ ਘੱਟ ਵੀ ਮੇਰੇ ਕੋਲ ਇੱਕ ਦਿਹਾੜੀ ਦੇ ਵਿੱਚ ਇਸ ਟਾਈਮ ਬਾਹਰਲੀ ਹੋਰ ਪੰਜਾਬ ਤੋਂ ਬਾਹਰ ਦੇ ਬੰਦੇ 100-200 ਤੋਂ ਉੱਪਰ ਹੀ ਆ ਜਾਂਦੇ ਨੇ ਗੱਡੀਆਂ ਲੈ ਕੇ। ਅੱਛਾ। ਤੇ ਜਿਹੜੇ ਪੰਜਾਬ ਵਾਲੇ ਨੇ ਤਾਂ ਮੈਂ ਕਦੇ ਗਿਣੇ ਹੀ ਨਹੀਂ ਹੈਗੇ। ਇਹ ਜ਼ਬਰਦਸਤ ਸਾਤੋਂ ਜਿੰਨੇ ਕੁ ਹੁੰਦੇ ਨੇ ਕਰ ਲੈਂਦੇ ਆ, ਬਾਕੀਆਂ ਤੋਂ ਮਾਫੀ ਮੰਗ ਲੈਂਦੇ ਆ, ਭਾਈ ਕੱਲ੍ਹ ਨੂੰ ਆ ਜਾਓ ਜਾਂ ਪਰਸੋਂ ਨੂੰ ਆ ਜਾਓ।
ਠੀਕ ਆ ਜੀ।
ਇਹ ਜਾਣੋ ਅਸੀਂ ਸੇਵਾ ਹੀ ਕਰਦੇ ਆ, ਕੋਈ ਜ਼ਿਆਦਾ ਪੈਸਾ ਨਹੀਂ ਲੈਂਦੇ। ਸਾਡਾ ਜਿਹੋ ਜਿਹਾ ਮਾੜਾ ਮੋਟਾ ਕੰਮ ਹੋਇਆ, ਤੇਲ ਪੂਲ ਪਾਣੀ ਦਾ, ਹਾਂ, ਜਾਂ ਕੋਈ ਮਕਾਨ ਦਾ ਕਿਰਾਇਆ ਦੇਣਾ, ਉਨੀ ਕੁ ਪੈਸਾ ਅਸੀਂ ਕਰ ਲੈਂਦੇ ਹਾਂ, ਵੱਧ ਨਹੀਂ ਲੈਂਦੇ।
ਠੀਕ ਆ।
ਜਿਵੇਂ ਹੁਣ ਹੱਥ ਹੈ, ਕਈ ਗਰੀਬ ਨੇ, ਉਹਨਾਂ ਤੋਂ ਪੈਸੇ ਨਹੀਂ ਲੈਂਦੇ।
ਅੱਛਾ ਜੀ।
ਕੋਈ 100 ਦੇ ਗਿਆ, ਕੋਈ 200 ਦੇ ਗਿਆ।
ਠੀਕ।
ਜਾਣੋ ਸਾਡਾ ਰੇਟ 200 ਦਾ ਰੱਖਿਆ ਵਾ, ਵੱਧ ਨਹੀਂ। ਇਹ ਕੂਹਣੀ ਹੈ, ਇਹਦਾ ਵੀ 200 ਦਾ। ਜਿਹੜਾ ਮੋਢਾ ਹੈ, ਮੋਢਾ ਜ਼ਿਆਦਾ ਸਾਨੂੰ ਉਹ ਕਰਨਾ ਪੈਂਦਾ ਹੈ। ਇਹਦੇ ਕਰਕੇ ਕਈ ਵਾਰ 300 ਵੀ ਲੈ ਲਿਆ, ਨਹੀਂ ਇਹ ਤੋਂ ਵੱਧ ਨਹੀਂ ਹੈ, ਸਾਡਾ ਕੋਈ ਫੀਸ ਨਹੀਂ ਹੈਗੀ। ਆਮ ਤੌਰ ਤੇ ਤਾਂ 50% ਸਾਡੇ ਕੋਲ ਗਰੀਬ ਹੀ ਆਉਂਦੇ ਨੇ, ਜਿਹੜੇ ਪੈਸੇ ਦੇਣ ਦੇ ਹੱਕ 'ਚ ਨਹੀਂ।
ਠੀਕ ਹੈ ਜੀ।
ਉਹਨਾਂ ਨੂੰ ਵੀ ਇਲਾਜ ਕਰਦੇ ਹਾਂ ਅਸੀਂ। ਇਹ ਜਿਹੜੇ ਵਿਚਾਰੇ ਬਾਹਰੋਂ ਆਉਂਦੇ ਨੇ, ਉਹਨਾਂ ਤੋਂ ਕਦੇ ਵੱਧ ਫੀਸ ਨਹੀਂ ਲਈ ਹੈਗੀ।
ਠੀਕ ਆ।
200, 300, 200, 300, ਇਹ ਸਾਡਾ ਰੇਟ ਹੈ।
ਜਿੰਨੇ ਕੁ ਸਾਤੋਂ ਦਿਹਾੜੀ 'ਚ ਨਿਕਲਦੇ ਨੇ, 100 ਮਰੀਜ਼ ਨਿਕਲ ਜਾਏ, 80 ਨਿਕਲਣ, 50 ਨਿਕਲਣ, ਐਦੋਂ ਵੱਧ ਅਸੀਂ ਕੱਢ ਵੀ ਨਹੀਂ ਸਕਦੇ।
ਠੀਕ ਹੈ।
ਕਿਉਂਕਿ ਇੱਕ ਮਰੀਜ਼ ਨੂੰ ਬਹੁਤ ਧਿਆਨ ਨਾਲ ਦੇਖਣ ਵਾਸਤੇ ਸਾਨੂੰ 10, 15, 20 ਮਿੰਟ ਲੱਗਦੇ ਹੀ ਨੇ।
ਠੀਕ ਹੈ ਜੀ।
ਅੱਧਾ ਘੰਟਾ ਵੀ ਲੱਗ ਜਾਂਦਾ ਕਈਆਂ ਨੂੰ।
ਤੇ ਬਾਬਾ ਜੀ, ਇਹਦਾ ਮਤਲਬ ਗੋਡਿਆਂ ਦਾ ਆਪਰੇਸ਼ਨ ਦੀ ਲੋੜ ਨਹੀਂ, ਇੱਕ ਵਾਰੀ ਤੁਹਾਨੂੰ ਆ ਕੇ ਬੰਦਾ
ਦੇਖੋ ਜੀ, ਜੇ 50% ਚੂਲਾ ਰੁਕਿਆ ਵਾ, ਗੋਡੇ ਦੇ ਵਿੱਚ ਦਰਦ ਹੈ, ਸੋਜ ਹੈ, ਇੱਕ ਵਾਰੀ ਦਿਖਾ ਦਿਓ, ਫੇਰ ਨਹੀਂ ਆਪਰੇਸ਼ਨ ਦੀ ਲੋੜ।
ਤੇ ਦੋਸਤੋ, ਇਹ ਬਹੁਤ ਵਧੀਆ ਬਾਬਾ ਜੀ ਦਾ ਇਲਾਜ ਵਾ, ਖੁਦ ਅਸੀਂ ਪ੍ਰੈਕਟੀਕਲ ਕਰਕੇ ਦੇਖਿਆ। ਫੀਸ ਸਿਰਫ ਤਾਂ ਰੱਖੀ ਵੀ ਆ ਕਿ ਪਹਿਲਾਂ ਬਾਬਾ ਜੀ ਕੱਚੇ ਥਾਂ ਬੈਠਦੇ ਸੀ ਬਿਨਾਂ ਬਿਲਡਿੰਗ ਤੋਂ, ਲੋਕਾਂ ਦਾ ਰਸ਼ ਜ਼ਿਆਦਾ ਸੀਗਾ ਤੇ ਮੀਂਹ ਪਾਣੀ ਦੇ ਵਿੱਚ ਬਹਿਣਾ ਔਖਾ ਹੋ ਜਾਂਦਾ ਸੀਗਾ। ਜਿਸ ਬਿਲਡਿੰਗ 'ਚ ਬਾਬਾ ਜੀ ਬੈਠਦੇ, ਘੱਟੋ ਘੱਟ 20-25 ਹਜ਼ਾਰ ਇਹਦਾ ਰੈਂਟ ਹੀ ਆ, ਕਿਉਂਕਿ ਪਟਿਆਲੇ ਸ਼ਹਿਰ 'ਚ ਆਲਮੋਸਟ ਬਹੁਤ ਜ਼ਿਆਦਾ ਰੈਂਟ ਆ। ਤਾਂ ਕਰਕੇ ਜੋ ਵੀ ਇਹਨਾਂ ਦੀ ਸੇਵਾ ਹੁੰਦੀ ਆ, ਉਹ ਲੈਂਦੇ ਆ। ਇੱਕ ਵਾਰ ਵੀਡੀਓ ਦੇਖ ਕੇ ਜ਼ਰੂਰ ਆਇਓ। ਬਾਬਾ ਜੀ, ਇੱਕ ਵਾਰੀ ਐਡਰੈਸ ਬੋਲ ਦਿਓ ਜੀ ਇੱਥੇ ਦਾ।
ਇਹ ਜੀ ਪਟਿਆਲਾ ਸ਼ਹਿਰ ਹੈ, ਜੱਸੋਵਾਲ ਦੀ ਜ਼ਮੀਨ ਦੇ ਵਿੱਚ ਇਹ ਦੁਕਾਨਾਂ ਬਣੀਆਂ ਹੋਈਆਂ ਨੇ।
ਜੀ।
ਇਹ ਰੋਡ ਦਾ ਨਾਂ ਆਮ ਤੌਰ ਤੇ ਲੋਕ ਭਾਦਸੋਂ ਰੋਡ ਕਹਿ ਦਿੰਦੇ ਨੇ।
ਅੱਛਾ ਜੀ।
ਇਹ ਜਾਣੋ ਹੈ, ਇਹ ਜੱਸੋਵਾਲ ਪਿੰਡ ਨੂੰ ਸੜਕ ਜਾਂਦੀ ਹੈ।
ਜੀ।
ਇਹ ਆਪਣੇ ਸੈਂਟਰ ਜੇਲ੍ਹ ਦੇ ਕੋਲੋਂ ਆਉਂਦੀ ਹੈ, ਇੱਧਰ ਸੱਜੇ ਪਾਸੇ ਥਾਪਰ ਕਾਲਜ ਹੈ, ਸਾਡੇ ਕੋਲ ਜਸ਼ਨ ਪੈਲਸ ਹੈ ਲਵੇ।
ਠੀਕ ਹੈ ਜੀ।
ਇਹ ਔਸਮ ਹੋਟਲ ਹੈ, ਜਿਹਨੂੰ ਮਰਜ਼ੀ ਪੁੱਛ ਲਓ ਬਾਬਾ ਹੱਡੀਆਂ ਵਾਲਾ।
ਬਾਕੀ ਆਪਾਂ
ਦੋ ਬੋਰਡ ਲੱਗੇ ਹੋਏ ਨੇ, ਸੱਜੇ ਤੇ ਖੱਬੇ। ਇਹ ਇੱਥੇ ਆ ਕੇ
ਬਹੁਤ ਮਸ਼ਹੂਰ ਆ ਬਾਬਾ ਹੱਡੀਆਂ ਵਾਲਾ। ਬਾਕੀ ਨੰਬਰ ਮੈਂ ਵੀਡੀਓ ਤੇ ਜ਼ਰੂਰ ਡਿਸਪਲੇ ਕਰੂੰਗਾ, ਇੱਕ ਵਾਰੀ ਆ ਕੇ ਬਾਬਾ ਜੀ ਨੂੰ ਦਿਖਾਇਓ ਜ਼ਰੂਰ। ਧੰਨਵਾਦ, ਸ਼ੁਕਰੀਆ।